ਮੈਂ ਪ੍ਰਦੀਪ ਕੁਮਾਰ, Gothi's World Wide ਤੋਂ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਇਆ ਅੱਜ ਗਰਮ ਸੂਟ। ਜਿੰਨਾ ਮਾਲ ਗਰਮ ਦਿਖਾਊਂਗਾ, ਸਾਰਾ ਅੱਧੇ ਰੇਟਾਂ ਦਿਖਾਊਂਗਾ, ਡਿਜ਼ਾਈਨ ਦਿਖਾਊਂਗਾ ਨਵੇਂ। ਆ ਆ ਗਿਆ ਵੀਰੇ ਰਾਜਾ ਰਾਣੀ ਵਾਲੇ, ਚੈੱਕ ਕਰ ਲਓ, ਰਾਜਾ ਰਾਣੀ ਵਾਲੇ ਸੂਟ ਆਪਣੇ ਕੋਲ ਆ ਚੁੱਕੇ ਜੀ। ਨਾਲ 3 ਮੀਟਰ ਬਾਟਮ ਹੈ ਜੀ ਤੇ ਨਾਲ ਹੈ ਲੰਬਾ ਸ਼ੋਲ, 2.25 ਮੀਟਰ ਦਾ ਸ਼ੋਲ ਹੈ। ਆਰਟੀਕਲ ਚੈੱਕ ਕਰ ਲਓ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ, ਜਿਹਦਾ ਰੇਟ ਹੈ ਵੀਰੇ 550 ਰੁਪਏ ਦਾ ਜੀ। 550 ਰੁਪਏ ਦਾ ਸੂਟ ਸ਼ੋਲ ਆ ਗਿਆ ਗਰਮ। ਇਹਦੇ ਵਿੱਚ ਘੱਟੋ ਘੱਟ ਤੁਹਾਨੂੰ 10 ਜਾਂ 12 ਕਲਰ ਮਿਲਣਗੇ। ਆਰਟੀਕਲ ਬਹੁਤ ਸੋਹਣਾ, 550 ਰੁਪਏ ਦਾ ਗਰਮ ਸ਼ੋਲ ਸੂਟ, 550 ਰੁਪਏ ਦਾ ਗਰਮ ਸ਼ੋਲ ਸੂਟ ਹੈ ਜੀ। ਆ ਜਿੰਨੇ ਤੁਹਾਨੂੰ ਕਲਰ ਦਿਖਾ ਰਿਹਾ, ਇਹ ਸਾਰੇ ਗਰਮ ਆਈਟਮ ਹੈ ਜੀ। ਸਰਦੀਆਂ ਦੀ ਆਈਟਮ ਹੈ, ਮਾਈਨਸ ਡਿਗਰੀ ਵਾਲੇ ਸੂਟ ਨੇ। ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਆਪਣੇ ਕੋਲ ਸੂਟ ਲੈ 550 ਰੁਪਏ ਦਾ, ਠੰਡ ਨਹੀਂ ਲੱਗੂਗੀ। ਗਰਮ ਸੂਟ ਹੈ, ਨਿੱਘਾ ਸੂਟ ਹੈ। 550 ਰੁਪਏ ਸੂਟ। ਡਿਜ਼ਾਈਨ ਚੈੱਕ ਕਰ ਲਓ, ਰਾਜਾ ਰਾਣੀ ਵਾਲੇ ਬਹੁਤ ਸੋਹਣੇ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਆਰਟੀਕਲ ਹੈ। ਕਲਰ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਬਣਦਾ ਹੀ ਬਣਦਾ। ਆਹ ਜਿਹੜੇ ਡਿਜ਼ਾਈਨ ਹੈ ਨਾ, ਆਹ ਸਾਰੇ ਰਾਜਾ ਰਾਣੀ ਵਾਲੇ ਡਿਜ਼ਾਈਨ ਹੈ ਜੀ। ਦੇਖੋ, ਆਹ ਡਿਜ਼ਾਈਨ ਇਸ ਟਾਈਮ ਹਿੱਟ ਹੈ ਅੱਜ ਦੀ। ਜਿਹੜੀ ਮੇਰੀ ਭੈਣ ਨੇ ਰਾਜਾ ਰਾਣੀ ਨਹੀਂ ਪਾਈ ਨਾ, ਮੈਂ ਕਹਿੰਦਾ ਕੁਛ ਹੈ ਨਹੀਂ। ਇਸ ਟਾਈਮ ਟ੍ਰੈਂਡਿੰਗ ਚੀਜ਼ ਜਿਹੜਾ ਕਸਟਮਰ ਲਾਈਕ ਕਰਦਾ ਨਾ, ਉਹ ਰਾਜਾ ਰਾਣੀ ਹੈ। ਗਰਮ ਸੂਟਾਂ ਤੇ ਆ ਗਈ, ਨਾਰਮਲ ਸੂਟਾਂ ਤੇ ਆ ਗਈ, ਪਾਰਟੀ ਸੂਟਾਂ ਤੇ ਆ ਗਈ। ਉਸ ਤੋਂ ਅੱਗੇ ਆ ਗਿਆ ਵੀਰੇ ਆਪਣੇ ਕੋਲ ਗਰਮ ਸ਼ੋਲ ਸੂਟ। ਗਰਮ ਸ਼ੋਲ ਸੂਟ 750 ਰੁਪਏ ਦਾ, 750 ਰੁਪਏ ਦਾ। ਚੈੱਕ ਕਰ ਲਓ, ਸਾਰੀ ਭਰਪੂਰ ਆਈਟਮ ਆ ਚੁੱਕੀ ਹੈ ਆਪਣੇ ਕੋਲ ਹੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਗਏ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਆ ਗਏ, ਜਿਹਦਾ ਰੇਟ ਹੈ ਵੀਰੇ 750 ਰੁਪਏ ਦਾ। ਚੈੱਕ ਕਰ ਸਕਦੇ ਹੋ, 3 ਮੀਟਰ ਬਾਟਮ ਹੈ, ਆਰਟੀਕਲ ਬਹੁਤ ਸੋਹਣਾ ਹੈ ਤੇ ਵਿਦ ਸਟੋਲ ਹੈ। ਸਟੋਲ ਨਹੀਂ, ਸ਼ੋਲ ਦੀ ਗੱਲ ਕਰ ਰਹੇ, ਸਟੋਲ ਤਾਂ 1.25 ਮੀਟਰ ਦਾ ਹੁੰਦਾ, ਸ਼ੋਲ ਨਾ 2.25 ਮੀਟਰ ਦਾ। ਆਹ 2.25 ਮੀਟਰ ਦਾ ਸ਼ੋਲ ਹੈ ਵੀਰੇ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਆਰਟੀਕਲ ਹੈ, ਖੁੱਲਾ ਡੁੱਲਾ ਸ਼ੋਲ ਹੈ, ਬਹੁਤ ਬ੍ਰਾਂਡਡ ਕੁਆਲਿਟੀ ਹੈ, ਸਰਦੀ ਰੋਕਣ ਵਾਲੀ ਕੁਆਲਿਟੀ ਹੈ ਜੀ। ਆ ਆ ਗਏ ਵੀਰ ਜੀ ਦੇ ਕਲਰ ਚਾਰਟ, ਰੇਟ ਹੈ 750 ਰੁਪਏ, 750 ਰੁਪਏ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਨੇ। ਉਸ ਤੋਂ ਅਗਲਾ ਡਿਜ਼ਾਈਨ ਆ ਗਿਆ ਵੀਰੇ ਗਰਮ ਦੇ ਵਿੱਚ, ਇਹ ਵੀ ਗਰਮ ਦੇ ਵਿੱਚ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਵੀਰੇ। ਏ ਕਲਾਸ ਕੁਆਲਿਟੀ ਹੈ, ਨਿੱਘੇ ਸੂਟ ਹੈ। ਦੇਖੋ, ਪਤਾ ਕੀ ਹੈ ਜੀ, ਸਾਡੇ ਕੋਲੋਂ ਜਿੰਨੀ ਆਈਟਮ ਨਵੀਂ ਖੁੱਲਦੀ ਹੈ, ਤੁਹਾਡੇ ਅੱਗੇ ਓਪਨ ਕਰਦੇ ਆ। ਇਹਦਾ ਰੇਟ ਹੈ 850 ਰੁਪਏ ਦਾ, ਆਰੀ ਦੇ ਵਰਕ ਵਾਲਾ, ਆਰੀ ਦੇ ਵਰਕ ਵਾਲਾ 850 ਰੁਪਏ ਦਾ। 3 ਮੀਟਰ ਬਾਟਮ ਹੈ ਵੀਰੇ, ਨਾਲ ਖੁੱਲਾ ਡੁੱਲਾ ਸ਼ੋਲ ਹੈ ਵੀਰੇ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਵੀਰੇ। ਚੈੱਕ ਕਰ ਲਓ, ਕਿੰਨਾ ਸੋਹਣਾ ਸ਼ੋਲ ਹੈ। ਆਹ ਸ਼ੋਲ ਹੈ ਜੀ, 3 ਮੀਟਰ ਬਾਟਮ ਹੈ। ਆਹ ਆ ਗਏ ਕਲਰ ਚਾਰਟ, ਰੇਟ ਹੈ 850 ਰੁਪਏ ਦਾ, 850 ਰੁਪਏ ਦਾ। ਕਲਰ ਚੈੱਕ ਕਰ ਲਓ, ਕਿੰਨੇ ਸੋਹਣੇ ਸੋਹਣੇ ਕਲਰ ਹੈ, ਉਹ ਕਿੰਨਾ ਪਿਆਰਾ ਡਿਜ਼ਾਈਨ ਹੈ। ਸਾਡੇ ਕੋਲ ਨਾ ਹਮੇਸ਼ਾ ਫਰੈਸ਼ ਮਾਲ ਖੁੱਲਦਾ, ਪੁਰਾਣਾ ਮਾਲ ਕੋਈ ਨਹੀਂ ਦਿਖਾਊਂਗਾ, ਜਿੰਨਾ ਮਾਲ ਦਿਖਾਊਂਗਾ ਸਾਰਾ ਨਵਾਂ ਦਿਖਾਊਂਗਾ। ਉਸ ਤੋਂ ਅੱਗੇ ਇੱਕ ਡਿਜ਼ਾਈਨ ਹੋਰ।